ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਗੇ। ਦੋਸਤੋ, ਪੰਜਾਬ ਦੇ ਇੰਨੇ ਬੁਰੇ ਹਾਲਾਤ ਹੋ ਚੁੱਕੇ ਆ ਕਿ ਕਿਸੇ ਨੂੰ ਕਿਸੇ ਦਾ ਡਰ ਹੀ ਹੈ ਨਹੀਂ ਹੈ। ਆਹ ਵੀਡੀਓ ਤੁਸੀਂ ਸਾਰੀ ਦੇਖਿਓ ਵੀ ਕਿੱਦਾਂ ਬੰਦਾ ਇੱਕ ਬਿਲਕੁਲ ਉਹਨੂੰ ਕਿਸੇ ਦਾ ਡਰ ਹੀ ਹੈ ਨਹੀਂ, ਅੰਦਰੋਂ ਕਣਕ ਦਾ ਜਿਹੜਾ ਤੋੜਾ ਚੁੱਕ ਕੇ ਤੇ ਕਿਸੇ ਦਾ ਲੈ ਜਾਂਦਾ। ਇਹ ਸ਼ਟਰ ਖੁੱਲ੍ਹਾ ਹੁੰਦਾ ਤੇ ਅਰਮਾਨ ਆਹ ਦੇਖੋ ਤੁਸੀਂ, ਆ ਗਿਆ ਹੁਣ ਇਹਨੇ ਆਰਾਮ ਦੇ ਨਾਲ ਜਿਹੜਾ ਵਾ ਮੋਟਰਸਾਈਕਲ ਇਹ ਆਹ ਦੇਖੋ ਤੁਸੀਂ ਲਾ ਕੇ ਤੇ ਇਹ ਹੁਣ ਸਿੱਧਾ ਅੰਦਰ ਜਾਊਗਾ। ਪਹਿਲਾਂ ਇਹਨੇ ਜਿਹੜੀ ਉਹ ਗਰਿੱਲ ਲੱਗੀ ਆ, ਉਹ ਗਰਿੱਲ ਖੋਲੂਗਾ। ਇਹ ਆਹ ਦੇਖਿਓ ਤੁਸੀਂ ਹੁਣ ਇਹ ਗਰਿੱਲ ਇਹਨੇ ਖੋਲ੍ਹ ਲੈਣੀ ਆ। ਗਰਿੱਲ ਖੋਲ੍ਹਣ ਤੋਂ ਬਾਅਦ ਇਹ ਮਿੰਟ ਪੰਜ ਲਾਉਂਦਾ। ਇਹ ਆਹ ਦੇਖੋ ਤੁਸੀਂ, ਅੰਦਰ ਗਿਆ। ਅੰਦਰ ਵੜਦਿਆਂ ਸਾਰੀ ਲਾਗੋਂ ਰੋਡ ਵੀ ਚੱਲ ਰਿਹਾ, ਪਰ ਕੋਈ ਕਿਸੇ ਨੂੰ ਕਹਿ ਨਹੀਂ ਕਹਿ ਰਿਹਾ। ਇਹਨੂੰ ਕਿਸੇ ਦਾ ਡਰ ਨਹੀਂ ਹੈਗਾ ਵੀ ਮੈਨੂੰ ਕੋਈ ਦੇਖ ਰਿਹਾ ਕਿ ਨਹੀਂ। ਇਹ ਕੈਮਰੇ ਦੇ ਵਿੱਚ ਜਿਹੜੀ ਵੀਡੀਓ ਰਿਕਾਰਡ ਨਾ ਹੁੰਦੀ ਤੇ ਕਿਸੇ ਨੂੰ ਪਤਾ ਲੱਗਣਾ ਹੀ ਨਹੀਂ। ਆਹ ਦੇਖਿਓ ਤੁਸੀਂ ਹੁਣ ਕਦੇ ਦੋ ਮਿੰਟ ਲਾਉਣੇ। ਆਹ ਦੇਖੋ ਤੁਸੀਂ, ਇਹ ਆਹ ਦੇਖੋ, ਇਹ ਆਹ ਲੈ ਆ ਤੋੜਾ ਰੱਖ ਕੇ ਤੇ ਉਹ ਹੋ ਗਿਆ ਜੇ ਰਫੂ ਚੱਕਰ। ਦੇਖਿਓ, ਇਹ ਉਹ ਗਿਆ ਜੇ। ਦੇਖਿਆ, ਕਿਸੇ ਦਾ ਡਰ ਹੀ ਹੈ ਨਹੀਂ। ਇੰਨੇ ਮਾੜੇ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਕਿ ਪੰਜਾਬ ਦਾ ਹੁਣ ਦੋਸਤੋ ਰੱਬ ਹੀ ਰਾਖਾ ਵਾ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।